ਇਹੋ ਜਿਹੇ ਐਮਐਲਏ ਸਾਹਿਬ ਆਪਾਂ ਨੂੰ ਨਹੀਂ ਜੇ ਮਿਲੇ, ਜਿਹੜਾ ਕੰਮ ਕਹੀਏ ਉਸੇ ਵੇਲੇ ਕਰਦੇ ਜੇ। ਚਲੋ, ਉਹਨਾਂ ਦੀ ਗੱਲ ਵੱਖਰੀ ਹੈ, ਕੰਮ ਦੀ ਇੱਕ ਵੱਖਰੀ। ਮੈਂ ਇਹਨਾਂ ਦੀ ਨੇਚਰ ਬਾਰੇ ਦੱਸਣ ਲੱਗਾ। ਪਿੱਛੇ ਜਿਹੇ ਹੜ੍ਹ ਆ ਗਏ, ਸਾਡੀਆਂ ਡਿਊਟੀਆਂ ਲੱਗ ਗਈਆਂ ਜੀ। ਸਾਹਿਬ ਹੋਣੀਂ ਦੇ ਹੈਗੇ ਹੈਗੇ ਨਾਲ ਇਹਨਾਂ ਦੇ ਬੇੜੇ ਜਾ ਜਾ ਕੇ ਪਾਣੀ ਦੇ ਏਰੀਏ ਵਿੱਚ ਵੜ ਕੇ, ਕੋਈ ਐਮਐਲਏ ਦਾ ਮੈਂ ਨਹੀਂ ਵੇਖਿਆ ਬੇੜਾ ਪਾਣੀ ਦੇ ਆਲਾ ਨਾਲ ਵੜ ਕੇ ਤੇ ਲੋਕਾਂ ਦੀ ਸੇਵਾ ਕੀਤੀ ਉਹਨਾਂ ਨੇ। ਮੈਂ ਉੱਥੋਂ ਉਹਨਾਂ ਦਾ ਫੈਨ ਹੋਇਆ ਵੀ ਸਾਰਾ ਪਰਿਵਾਰ ਹੀ ਆਪਾਂ ਨੂੰ ਜਿਹੜਾ ਕੰਮ ਕਹੀਏ ਉਹੋ ਹੀ ਕਰਦੇ ਨੇ। ਇੱਕੋ ਹੀ ਤੁਹਾਡੇ ਗਾੜੀ ਬੇਨਤੀ ਕਿ ਬਸ ਮੈਂ ਕਦੀ ਮੈਂ ਤੇ ਬੋਲਿਆ ਨਹੀਂ, ਫਿਰ ਵੀ ਮੈਂ ਬੋਲੀ ਜਾਣਾ, ਪੁੱਠਾ ਸਿੱਧਾ ਹੋਵੇ ਤਾਂ ਮਾਫੀ। ਤੇ ਮੈਂ ਇੱਕੋ ਹੀ ਬੇਨਤੀ ਕਰਦਾ ਤੁਹਾਡੇ ਗਾੜੀ ਵੀ ਬਸ ਵੱਧ ਚੜ੍ਹ ਕੇ ਆਪਾਂ ਸਭ ਨੂੰ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਫਿਰ ਆਪਾਂ, ਮੈਂ ਤਾਂ ਪਹਿਲਾਂ ਕੰਮ ਕਰਾਊਂਗਾ, ਜਿਹੜੇ ਜਿਹੜੇ ਤੁਹਾਡੇ ਕੰਮ ਹੋਣ ਵਾਲੇ ਆ ਪਹਿਲਾਂ ਉਹ ਹੋਣਗੇ। ਫਿਰ ਅੱਗੇ ਤਾਂ ਪਹਿਲਾਂ ਕਹਿੰਦੇ ਸੀ ਨਾ, ਪਹਿਲਾਂ ਜੀ ਪਹਿਲਾਂ ਵੋਟਾਂ ਪਾਓ, ਪਹਿਲਾਂ ਤੁਹਾਡੇ ਕੰਮ ਹੋਣਗੇ, ਵੋਟਾਂ ਬਾਅਦ ਚ ਲਵਾਂਗੇ ਤੁਹਾਡੇ ਕੋਲ। ਇਹ ਤੁਹਾਡੇ ਨਾਲ ਵਾਅਦਾ ਰਿਹਾ ਸਾਡਾ। ਮੇਰੀਆਂ ਭੈਣਾਂ ਦੀ ਇੱਕ ਇੱਥੇ ਮੇਰੀਆਂ ਭੈਣਾਂ ਨੇ ਕਿਹਾ ਵੀ ਇੱਥੇ ਮਸ਼ੀਨਾਂ, ਸਿਲਾਈ ਮਸ਼ੀਨਾਂ ਚੱਲਦੀ ਨਾ, ਮਸ਼ੀਨਾਂ ਖੈਰ ਛੋਟੀਆਂ ਸਿਲਾਈ ਕਰਨੀ ਜੀ ਉਹਨਾਂ ਦੀ। ਤੇ ਸਾਡੇ ਭਾਜੀ ਆਏ ਬਹੁਤ ਵੱਡਾ ਜੱਥਾ ਲੈ ਕੇ, ਭਾਜੀ ਰਾਜਾ ਭਰਾ ਨਾਲ ਵੀਰ ਆਏ ਮੇਰੇ ਸਾਰੇ ਧਾਰੀਵਾਲ ਤੋਂ। ਮੈਂ ਜੀ ਆਇਆਂ ਨੂੰ welcome ਕਰਦਾ ਮੈਂ ਜੀ। ਥੋੜ੍ਹਾ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।
ਵੀਰ ਆਪ ਨੂੰ ਸਾਰੇ ਕੰਮਾਂ ਬਾਰੇ ਜਾਣੂ ਕਰਾ ਹੀ ਦਿੱਤਾ ਆ ਤੇ ਕਹਿਣ ਨੂੰ ਕੋਈ ਬਾਕੀ ਨਹੀਂ ਰਹਿ ਗਿਆ। ਆ ਜੋ ਹੜ੍ਹ ਆਇਆ ਨਾ ਸੰਗਤ ਦਾ, ਇਹ ਐਮਐਲਏ ਸਾਹਿਬ ਤੁਹਾਡੇ ਨਾਲ ਪਿਆਰ ਆ ਸੰਗਤ ਦਾ। ਇਹ ਯਾਦ ਰੱਖਿਆ ਜਾਏਗਾ ਇਤਿਹਾਸ ਦੇ ਵਿੱਚ ਕਿ ਕੋਈ ਮੀਟਿੰਗ ਹੋਈ ਸੀ। ਇਹ ਮੀਟਿੰਗ ਨਹੀਂ ਆ, ਇੱਕ ਮੇਲਾ ਲੱਗਾ ਹੋਇਆ ਜਿਹੜਾ ਸਾਡੇ ਮਾਨਯੋਗ ਐਮਐਲਏ ਡਾਕਟਰ ਅਜੇ ਗੁਪਤਾ ਜੀ ਨੇ ਇਹ ਪੂਰਾ ਵੀਰ ਸਰਦਾਰ ਅਹੁਦੇਦਾਰ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ ਆਖਦੇ ਹਾਂ। ਆਓ ਸਾਰੇ ਰਲ ਮਿਲ ਕੇ 2027 ਦੀਆਂ ਚੋਣਾਂ ਨੂੰ ਵੇਖਦੇ ਹੋਏ।
ਜੀ ਐਮਐਲਏ ਸਾਹਿਬ, ਅੱਜ ਬੜਾ ਵੱਡਾ ਭਰਵਾਂ ਹੁੰਗਾਰਾ ਜਿਹੜਾ ਜੱਗਾ ਜੀ ਨੇ ਔਰ ਗੁਰਦਾਸ ਜੀ ਨੇ ਇੱਥੇ ਕੀਤਾ ਹੈ, ਵੱਡਾ ਇਕੱਠ ਜਿਹੜਾ ਕਿ।
ਹਾਂ, ਅੱਜ ਮੈਨੂੰ ਇਹ ਦੱਸਣ 'ਚ ਬੜਾ ਫਖਰ ਮਹਿਸੂਸ ਹੋ ਰਿਹਾ ਔਰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਜਿਹੜਾ ਜੱਗਾ ਪਰਿਵਾਰ ਔਰ ਗੁਰਦਾਸ ਪਰਿਵਾਰ, ਅੱਜ ਤਕਰੀਬਨ ਕੋਈ 200 ਪਰਿਵਾਰ ਜਿਹੜਾ ਦੂਜੀ ਪਾਰਟੀਆਂ ਨੂੰ ਛੱਡ ਕੇ, ਅਕਾਲੀ ਦਲ ਔਰ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਨੇ।
ਮੈਂ ਉਹਦੇ ਲਈ ਜੱਗਾ ਜੀ ਨੂੰ, ਗੁਰਦਾਸ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਏ ਹੋਏ ਪਰਿਵਾਰਾਂ ਨੂੰ ਮੈਂ ਇਸ ਗੱਲ ਦਾ ਯਕੀਨ ਦਿਵਾਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕਿਤੇ ਵੀ ਉਹਨਾਂ ਦੀ ਕੋਈ ਵੀ ਫਰਮਾਇਸ਼ ਹੋਏਗੀ, ਉਸ ਫਰਮਾਇਸ਼ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਜੋ ਵੀ ਕੰਮ ਉਹ ਕਹਿਣਗੇ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਕੰਮਾਂ ਨੂੰ ਕਰਾਂਗੇ। ਔਰ ਇਹ ਸਾਰਾ ਜਿਹੜਾ ਹੁੰਗਾਰਾ ਜਿਹੜਾ ਮਿਲ ਰਿਹਾ ਹੈ, ਇਸ ਦਾ ਸਾਰਾ ਸ਼੍ਰੇਅ ਜਿਹੜਾ ਹੈ ਉਹ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਨੂੰ ਔਰ ਸਾਡੀ ਪੰਜਾਬ ਦੇ ਪ੍ਰਭਾਰੀ ਸਿਸੋਦੀਆ ਸਾਹਿਬ ਦੇ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਦਿਨ ਰਾਤ ਦੀ ਮਿਹਨਤ ਨੂੰ ਜਾਂਦਾ ਹੈ। ਸੋ ਮੈਂ ਇੱਕ ਵਾਰੀ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦਾ, ਪ੍ਰਭਾਰੀ ਸਾਡੇ ਮਨੀਸ਼ ਸਿਸੋਦੀਆ ਜੀ ਦਾ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮੈਂ ਇੱਥੇ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਵੀ ਦਿੰਦਾ, ਵਧਾਈ ਦੇ ਪਾਤਰ ਵੀ ਨੇ। ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਅੱਜ 200 ਪਰਿਵਾਰ ਆਇਆ, ਆਉਣ ਵਾਲੇ ਦਿਨਾਂ ਦੇ ਵਿੱਚ 2000 ਪਰਿਵਾਰ ਜਿਹੜਾ ਔਰ ਜੁਆਇਨ ਕਰਨ ਜਾ ਰਿਹਾ ਸਾਡੀ ਆਮ ਆਦਮੀ ਪਾਰਟੀ, ਕਿਉਂਕਿ ਰੋਜ਼ ਹੀ ਮੈਨੂੰ ਕਿਧਰੇ ਨਾ ਕਿਧਰੇ ਸੈਂਟਰਲ ਹਲਕੇ ਤੋਂ ਟੈਲੀਫੋਨ ਆਉਂਦੇ ਨੇ ਕਿ ਅਸੀਂ ਪਾਰਟੀ ਜੁਆਇਨ ਕਰਨਾ ਚਾਹੁੰਦੇ ਹਾਂ, ਅਸੀਂ ਪਾਰਟੀ ਜੁਆਇਨ ਕਰਨਾ ਚਾਹੁੰਦੇ ਹਾਂ। ਸੋ ਇਸ ਵੇਲੇ ਜਿਹੜਾ ਪਾਰਟੀ ਦਾ ਜਿਹੜਾ ਪਿਆਰ ਹੈ ਲੋਕਾਂ ਨੂੰ ਬਹੁਤ ਜ਼ਿਆਦਾ ਮਿਲ ਰਿਹਾ। ਸੋ ਮੈਂ ਉਮੀਦ ਕਰਦਾ ਕਿ 2027 ਦੇ ਵਿੱਚ ਜਿਹੜਾ ਪਿਛਲੀ ਵਾਰੀ ਅਸੀਂ 2022 ਚ 92 ਸੀਟਾਂ ਦੇ ਨਾਲ ਸਰਕਾਰ ਬਣਾਈ ਸੀ, 2027 ਦੇ ਵਿੱਚ ਅਸੀਂ 100 ਤੋਂ ਵੱਧ ਸੀਟਾਂ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ। ਸੋ ਮੈਂ ਇੱਕ ਵਾਰੀ ਫਿਰ ਇਲਾਕਾ ਨਿਵਾਸੀਆਂ ਦਾ ਔਰ ਖਾਸ ਤੌਰ ਤੇ ਜੱਗਾ ਜੀ ਦਾ ਔਰ ਗੁਰਦਾਸ ਜੀ ਦਾ, ਮੈਂ ਇਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਦੋ ਕੌਂਸਲਰ ਐਸੇ ਜਿਨ੍ਹਾਂ ਨੇ ਇਲੈਕਸ਼ਨ ਲੜੀ ਸੀ ਪਿਛਲੀ ਕਾਰਪੋਰੇਸ਼ਨ ਨੂੰ, ਉਹ ਵੀ ਸਾਡੀ ਪਾਰਟੀ ਦਾ ਹਿੱਸਾ ਬਣੇ ਨੇ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ।
ਸੈਂਟਰ ਹਲਕੇ ਦਾ ਸਭ ਤੋਂ ਵੱਡਾ ਇਕੱਠ ਇਲਾਕੇ ਦੇ ਵਿੱਚ।
ਹਾਂਜੀ।
ਸੈਂਟਰ ਹਲਕੇ ਦਾ ਸਭ ਤੋਂ ਵੱਡਾ ਇਕੱਠ ਜਿਹੜਾ ਅੱਜ ਅਨਗੜ੍ਹ ਦੇ ਇਲਾਕੇ ਦੇ ਵਿੱਚ।
ਹਾਂ, ਅਨਗੜ੍ਹ ਦਾ ਇਲਾਕਾ ਮੈਨੂੰ ਲੱਗਦਾ ਕਿ ਸਾਰਾ ਇਲਾਕਾ ਹੀ ਸਾਡੇ ਪਿਆਰ ਨੂੰ ਵੇਖਦੇ ਹੋਇਆਂ ਸਾਰਾ ਇਲਾਕਾ ਹੀ ਜਿਹੜਾ ਉਹ ਸਾਡੇ ਨਾਲ ਆ ਕੇ ਖਲੋ ਗਿਆ। ਸੋ ਮੈਂ ਇੱਕ ਇੱਕ ਸਾਥੀ ਦਾ, ਇੱਕ ਇੱਕ ਭੈਣ ਦਾ, ਇੱਕ ਇੱਕ ਭਰਾ ਦਾ, ਇੱਕ ਇੱਕ ਨੌਜਵਾਨ ਸਾਥੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਨਾ ਕਿ ਉਹਨਾਂ ਨੂੰ ਅੱਜ ਦੇ ਇਸ ਫੈਸਲੇ ਦੇ ਉੱਤੇ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਫਖਰ ਮਹਿਸੂਸ ਹੋਏਗਾ। ਧੰਨਵਾਦ।